ਰਾਵੀ ਤੱਪਾ ਬਾਜੀਗਰ ਸਮਾਜ ਏਕਤਾ ਵੱਲੋਂ ਪਿੰਡ ਸ਼ੱਕਰਪੁਰਾ ਵਿਖੇ ਇੱਕ ਮੀਟਿੰਗ ਬੁਲਾਈ ਗਈ ਸੀ, ਜਿਸ ਦੀ ਮੈਂ ਥੋੜ੍ਹੀ ਕੁ ਬਰੀਫ 'ਚ ਜਾਣਕਾਰੀ ਸਾਰੇ ਹੀ ਸਮਾਜ ਨੂੰ ਦੇਣਾ ਚਾਹੁੰਦਾ ਹਾਂ ਕਿ ਆਪਣੇ Malwa Punjab channel ਵੱਲੋਂ ਕਿ ਸ਼ੱਕਰਪੁਰਾ ਵਿਖੇ ਜੋ ਮੀਟਿੰਗ ਬੁਲਾਈ ਗਈ ਸੀ, ਲੋਕਾਂ ਵੱਲੋਂ ਸਮੇਂ ਸਿਰ ਤੇ ਗਿਆਰਾਂ ਵਜੇ ਦੇ ਕਰੀਬ ਪਹੁੰਚਣਾ ਸ਼ੁਰੂ ਕਰ ਦਿੱਤਾ ਸੀ ਆਪਣੇ ਆਪਣੇ ਸਾਧਨਾਂ 'ਤੇ, ਜਿਵੇਂ ਕਿ ਮੋਟਰਸਾਈਕਲ, ਗੱਡੀਆਂ, ਬੱਸਾਂ, ਕਾਰਾਂ, ਜੀਪਾਂ ਆਦਿ, ਜਿਸ ਵਿੱਚ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਸਾਧਨ ਮਿਲਿਆ, ਉਹ ਸਮਾਜ ਵਾਸਤੇ ਉੱਥੇ ਆਪਣੇ ਜੇਬ 'ਚੋਂ ਖਰਚ ਕਰਕੇ ਉੱਥੇ ਇਹ ਸੰਗਤ ਸਾਰੀ ਪਹੁੰਚੀ ਹੋਈ ਸੀ ਔਰ ਪਿੰਡ ਸ਼ੱਕਰਪੁਰਾ ਵੱਲੋਂ ਸਾਰੀ ਹੀ ਸੰਗਤ ਦਾ ਚਾਹ ਦਾ ਪ੍ਰਬੰਧ ਕੀਤਾ ਗਿਆ ਸੀ, ਜੋ ਕਿ ਇਹ ਮੀਟਿੰਗ ਪੀਰ ਦੇ ਸਥਾਨ 'ਤੇ ਉੱਥੇ ਬੁਲਾਈ ਗਈ ਸੀ, ਜਿਸ ਵਿੱਚ ਸੈਂਕੜਿਆਂ ਦੀ ਤਾਦਾਦ ਵਿੱਚ ਰਾਵੀ ਤੱਪਾ ਸਮਾਜ ਦੇ ਵੱਖ-ਵੱਖ ਕੋਨਿਆਂ ਤੋਂ ਬੜੀ ਹੀ ਠੰਡ ਦੇ ਵਿੱਚੋਂ ਉੱਥੇ ਪਹੁੰਚੇ ਸੀ ਔਰ ਲੋਕਾਂ ਨੇ ਉੱਥੇ ਭਰਪੂਰ ਹੁੰਗਾਰਾ ਦਿੱਤਾ, ਕਿਉਂਕਿ ਜੋ ਪਿਛਲੇ ਲੰਮੇ ਸਮੇਂ ਤੋਂ ਸਾਡਾ ਗੋਪਾਲ ਮੰਦਰ ਦਾ ਇੱਕ ਮਸਲਾ ਉਲਝਿਆ ਹੋਇਆ ਸੀ, ਉਸ ਨੂੰ ਲੈ ਕੇ ਵੀ ਕਦੋਂ ਸੁਲਝੇ। ਔਰ ਰਾਵੀ ਤੱਪੇ ਬਾਜੀਗਰ ਸਮਾਜ ਏਕਤਾ ਗਰੁੱਪ ਵੱਲੋਂ ਸਮੇਂ-ਸਮੇਂ 'ਤੇ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ ਔਰ ਜਿਵੇਂ ਕਿ ਸ਼ੱਕਰਪੁਰਾ ਵਿਖੇ ਵੀ ਇੱਕ ਕੋਸ਼ਿਸ਼ ਕੀਤੀ ਗਈ ਸੀ, ਜੋ ਕਿ ਨੇਪਰੇ ਚੜ੍ਹੀ। ਆਓ ਇਸ ਦੀਆਂ ਕੁਛ ਝਲਕੀਆਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਕਿ ਕਿਸ ਕਿਸ ਬੁਲਾਰੇ ਨੇ ਉੱਥੇ ਕੀ ਕੀ ਸਪੀਚ ਦਿੱਤੀ। ਮੈਂ ਇਹ ਤੁਹਾਨੂੰ ਕੁਛ ਆਪਣੇ ਬਿਆਨੀ ਦੱਸਣ ਦੀ ਕੋਸ਼ਿਸ਼ ਕਰਦਾ ਹਾਂ। ਆਓ ਆਪਾਂ ਇਸ ਬਾਰੇ ਕੁਛ ਹੋਰ ਜਾਣਕਾਰੀ ਮੈਂ ਤੁਹਾਨੂੰ ਅੱਗੇ ਦੇਣ ਦੀ ਕੋਸ਼ਿਸ਼ ਕਰਦਾ ਹਾਂ। ਇਹ ਨੇ ਆਪਣੇ ਡਾਕਟਰ ਹੰਸਰਾਜ ਜੀ ਪਿੰਡ ਲੋਹਗੜ੍ਹ ਤੋਂ, ਜਿਨ੍ਹਾਂ ਨੇ ਕਿ ਪਿਛਲੇ ਜਿਹੜਾ ਵਿਵਾਦ ਸੀ ਉਹਦੇ ਬਾਰੇ ਸਮਾਜ ਨੂੰ ਜਾਣਕਾਰੀ ਦਿੱਤੀ, ਕੀ ਵਸੀਅਤ ਸੀ ਔਰ ਵਸੀਅਤ ਬਾਰੇ ਕੀ ਕੀ ਉੱਥੇ ਇਸ ਤਰ੍ਹਾਂ ਦੇ ਕੁਛ ਵਿਵਾਦ ਹੋਏ ਸੀ, ਉਹ ਜਾਣਕਾਰੀ ਇਹਨਾਂ ਨੇ ਦਿੱਤੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਉਹ ਜੋ ਵਸੀਅਤ ਸੀ, ਵਸੀਅਤ ਨੂੰ ਲੈ ਕੇ ਇੱਕ ਕੰਟਰੋਵਰਸੀ ਵੀ ਪੈਦਾ ਹੋਈ ਸੀ ਕਿ ਇਹ ਵਸੀਅਤ ਅਸਲੀ ਹੈ ਜਾਂ ਨਕਲੀ ਹੈ, ਕੀ ਹੈ। ਉੱਥੇ।
ਇਹ ਨੇ ਜੱਗੀ ਗਿੱਲ ਕਲਾਂ ਤੋਂ, ਜਿਨ੍ਹਾਂ ਨੇ ਪਿਛਲੀ ਦਿਨੀਂ ਇਹਨਾਂ ਦੀ ਬੇਟੀ ਦੀ ਮੌਤ ਹੋ ਗਈ ਸੀ ਔਰ ਸਰਚ ਵਾਸਤੇ ਇਹਨਾਂ ਨੇ ਆਪਣੇ ਬੇਟੀ ਦੀ ਡੈੱਡ ਬੋਡੀ ਭੇਜੀ ਸੀ। ਉਹਨਾਂ ਨੇ ਇੱਕ ਸ਼ਬਦ ਦੇ ਨਾਲ ਇਹ ਪ੍ਰੋਗਰਾਮ ਦੀ ਸ਼ੁਰੂਆਤ ਕਰਵਾਈ ਸੀ ਕਿ ਫੈਸਲੇ ਇਸ ਦਰਗਾਹ ਤੇ ਹੋਣਗੇ। ਕੰਵਰ ਗਰੇਵਾਲ ਦੀ ਆਵਾਜ਼ 'ਚ ਇਸ ਨੇ ਸ਼ਬਦ ਗਾਏ ਸੀ ਔਰ ਲੋਕਾਂ ਨੇ ਇਸ ਦੇ ਸ਼ਬਦ ਨੂੰ ਸੁਣ ਕੇ ਵਾਹ ਵਾਹ ਵੀ ਕੀਤੀ ਸੀ, ਤਾਲੀਆਂ ਵਜਾਈਆਂ ਸੀ। ਆਓ ਕੁਝ ਸੁਣਦੇ ਹਾਂ।
ਉਹ ਫੈਸਲਾ ਤੁਸੀਂ ਕਰਨਾ, ਤੁਸੀਂ ਬੈਠੇ ਪੀਰਾਂ ਦੇ ਦਰਬਾਰ। ਉਹ ਫੈਸਲਾ ਤੁਸੀਂ ਕਰਨਾ।
ਇਹ ਨੇ ਸਤਪਾਲ ਜੀ ਚਿੱਚੜ ਵਾਲੇ ਤੋਂ, ਜੋ ਐਮ ਐਲ ਏ ਕੁਲਵੰਤ ਸਿੰਘ ਦੇ ਪਰਿਵਾਰਕ ਮੈਂਬਰ ਨੇ। ਇਹਨਾਂ ਨੇ ਸਟੇਜ ਦੀ ਜੋ ਭੂਮਿਕਾ ਸੀ, ਇਹਨਾਂ ਨੇ ਨਿਭਾਈ ਸੀ ਔਰ ਬੜੇ ਹੀ ਸੁਚਾਰੂ ਢੰਗ ਨਾਲ ਇਸ ਨੇ ਜੋ ਸਟੇਜ ਦੀ ਭੂਮਿਕਾ ਸੀ ਉਹ ਨਿਭਾਈ ਔਰ ਕਾਬਲੇ ਤਾਰੀਫ ਸੀ ਇਹਨਾਂ ਦੀ ਜੇ ਜਿਹੜੀ ਸਟੇਜ ਦੀ ਭੂਮਿਕਾ ਸੀ। ਆਓ ਇਹਦੇ ਤੋਂ ਵੀ ਕੁਝ ਸੁਣਦੇ ਹਾਂ।
ਦੂਜਰ ਬੇਨਤੀ ਮੈਂ ਨੋ ਕਹੂੰ ਵੀ ਜਿੰਨਾ ਪੂਰਵਜ ਸੀ ਧਾਰ ਥੇ ਸੀਖੇ, ਬਜ਼ੁਰਗ ਤੇ ਮਾਰ ਸੀਖੇ। ਮੈਂ ਆਪਣ ਕਾਰਵਾਈ ਥੋੜੀ ਕੁ ਦੂ ਗੱਲੋਂ ਗੱਲ ਸ਼ੁਰੂ ਕਰਨੀ ਚਾਹੁੰਦਾ ਵੀ ਆਪਾਂ ਘੀ, ਦੇਸੀ ਘੀ ਲੈ ਲਵਾਂ, ਉਬਾਲੇ ਹੋਏ ਘੀ ਬਜ਼ੁਰਗ ਲੈਤੇ ਰਹੇ ਤੇ ਉਹ ਖੂਨੇ ਨੂੰ ਗਾੜੋ ਕਰਾ ਹੈ ਤੇ ਪੇਟ ਵਧਾਵਾ, ਤੇ ਜਦੇ ਉਹੀ ਘੀਰ ਮਈਓ ਕਾਲੀ ਮਿਰਚੇ ਘਾਲ ਕੇ, ਜੜੀ ਬੂਟੀ ਘਾਲ ਕੇ ਜੇ ਉਹ ਸੇਵਨ ਕਿੱਧੋ ਜਾਵਾ ਤੇ ਉਹ ਫਿਰ ਮਾਰੇ ਸਰੀਰ ਨੂੰ ਦਵਾਈ ਨੂੰ ਕੰਮ ਕਰਾ। ਬੇਸ਼ੱਕ ਮਾਰ ਬਜ਼ੁਰਗ ਅਨਪੜ੍ਹ ਤੇ, ਪਰ ਉਹਨੂੰ ਜਿਹਨੇ ਆਪਣ ਹੀਰਾ ਆਪਣੇ ਜਵਾਕਾਂ ਨੂੰ ਪੜ੍ਹਾਇਓ ਲਿਖਾਇਓ, ਪੜ੍ਹਾ ਲਿਖਾ ਕੇ ਇੰਨਾ ਯੋਗ ਕਰ ਦਨੋ, ਅੱਜ ਸਮਾਜਰ ਆਪਣ ਪੂਰ ਨੌਲੇਜ ਰੱਖਿਆ ਸੀ।
ਇਹ ਨੇ ਗੁਰਚਰਨ ਸਿੰਘ ਜੀ ਚਰਨਾ ਢੱਡਾ ਤੋਂ, ਜਿਸ ਨੇ ਰਾਵੀ ਤੱਪਾ ਸਮਾਜ ਦੇ ਨਾਲ ਮਿਲ ਕੇ ਦੋਵੇਂ ਹੀ ਧਿਰਾਂ ਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕੀਤੀ ਸੀ। ਪਿਛਲੇ ਦਿਨ ਇਹਨਾਂ ਨੇ ਆਪਣੇ ਨਿਵਾਸ ਸਥਾਨ ਪਿੰਡ ਢੱਡਾ ਵਿਖੇ ਇੱਕ ਰਾਵੀ ਤੱਪਾ ਸਮਾਜ ਦੀ ਔਰ ਆਪਣੇ ਬਾਬਾ ਰਾਮ ਔਰ ਉਹਦੇ ਜੋ ਹੋਰ ਸੱਜਣ ਸੀ, ਉਹਦੇ ਸਾਥੀ ਸੀ, ਉਹਨਾਂ ਨੂੰ ਉੱਥੇ ਬੁਲਾ ਕੇ ਇੱਕ ਮੀਟਿੰਗ ਕਰਵਾਈ ਸੀ। ਪਰ ਕੁਝ ਹੱਦ ਤੱਕ ਉਹ ਨੇਪਰੇ ਚੜ੍ਹ ਗਈ ਸੀ, ਪਰ ਫਿਰ ਪਤਾ ਨਹੀਂ ਕੀ ਹੋਇਆ ਸੀ, ਜੋ ਉੱਥੋਂ ਦੇ ਆਪਣੇ ਬਾਬਾ ਰਾਮ ਸੀ, ਉਹਨਾਂ ਦੇ ਕੁਛ ਮਨ 'ਚ ਇਸ ਤਰ੍ਹਾਂ ਦੀ ਗੱਲਾਂ ਆਈਆਂ ਕਿ ਉਹ ਇੱਕ ਤਰ੍ਹਾਂ ਦੀ ਪਾਰਟੀ 'ਚ ਸਾਡੇ ਰਾਵੀ ਤੱਪਾ ਸਮਾਜ ਨੂੰ ਵਿਸ਼ਵਾਸ ਦੇਣ 'ਚ ਅਸਫਲ ਰਹੇ ਸੀ। ਮੈਂ ਕੁਛ ਗੁਰਚਰਨ ਸਿੰਘ ਢੱਡਾ ਬੋਲ ਰਹੇ ਨੇ, ਉਹ ਵੀ ਦੱਸਣ ਦੀ ਤੁਹਾਨੂੰ ਕੋਸ਼ਿਸ਼ ਕਰਦਾ ਕਿ ਉਹ ਕੀ ਬੋਲ ਰਹੇ ਨੇ।
ਵੀ ਭਾਈ ਤੁਸੀਂ ਬੰਦਾ ਬੈਠ ਜਾਓ ਦਸ ਦਸ, ਜੇ ਕੋਈ ਗੱਲ ਚਾਹ ਉਹ ਗੱਲ ਕਰ ਲੇਵਾਂ ਚਾ ਵੀ ਉਹ ਲੜਵਾਈ ਨਾ ਕਰੋ। ਗੱਲ ਕੋਈ ਨਾ ਸਿਰੇ ਲੱਗਾ, ਗੱਲ ਦਸ ਬੰਦਾ ਬੈਠ ਜਾ, ਵੀਹ ਬੈਠ ਜਾਵੇਂ, ਜਿਹਦਾ ਪਿਆ ਮੀਂਹ ਰਾਵੀ ਤੱਪਾ ਵਾਲੇ ਵਿਚੋਲਾ ਬਣੇ ਛਕੋ, ਮਨੇ ਵਿਚੋਲਾ ਕਹਿ ਲਿਓ।
ਇਹ ਨੇ ਬਲਵੀਰ ਸਿੰਘ ਧਰਮਸੋਤ ਪਿੰਡ ਚਾਂਦੂ ਤੋਂ। ਉਹਨਾਂ ਨੇ ਸਮਾਜ ਦੇ ਜੋ ਇੱਕ ਨਫ਼ਰਤ ਫੈਲਾਉਣ ਵਾਲਾ ਬਲਵਿੰਦਰ ਸਿੰਘ ਢੋਲੀ ਪੰਜਾਬ ਤੋਂ ਸੀ, ਉਸ ਨੂੰ ਸਖਤ ਸ਼ਬਦਾਂ 'ਚ ਤਾੜਨਾ ਕੀਤੀ ਸੀ ਔਰ ਸਮਾਜ ਨੂੰ, ਰਾਵੀ ਸਮਾਜ ਨੂੰ ਕਿਹਾ ਸੀ ਕਿ ਸਿਰਫ ਇੱਕੋ ਹੀ ਬੰਦਾ ਹੈ ਜੋ ਸਾਡੇ ਸਮਾਜ ਵਾਸਤੇ ਇੱਕ ਨਫ਼ਰਤ ਔਰ ਜ਼ਹਿਰ ਘੋਲਣ ਦਾ ਕੰਮ ਕਰ ਰਿਹਾ ਹੈਗਾ, ਉਸ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹ ਬਲਵੀਰ ਸਿੰਘ ਜੀ ਆਪਣੇ ਸ਼ਬਦਾਂ 'ਚ ਬੋਲ ਰਹੇ ਨੇ। ਆਓ ਇਸ ਤੋਂ ਵੀ ਕੁਝ ਸੁਣਦੇ ਹਾਂ।
ਉਹ ਮਾਰੇ ਉਹਨੂੰ ਬਜ਼ੁਰਗਾਂ ਨੂੰ ਯਾਦ ਕਰੋ, ਪੈਸੇ ਨਾ ਦੇਖੋ, ਪੈਸਾ ਤੇ ਹੱਥ ਅੰਦਰੋਂ ਮੈਲ ਚਾ। ਇੱਕ ਟਾਈਮ ਰੋਟੀ ਮਿਲਾ ਤੇ ਦੂਜੇ ਟਾਈਮ ਨਹੀਂ ਮਿਲਤੀ, ਉਹ ਵੀ ਸ਼ਾਹ ਬਣ ਗਿਆ ਜੀ। ਤੇ ਜਿਹਨੇ ਕੋਈ ਪਾਸ ਕਰੋੜਪਤੀ, ਉਹ ਕੰਗਾਲ ਹੋ ਗਿਆ ਜੀ।
जनता नहीं जो पिछले किया काले वाले जगह नहीं लिखी, ये लिखी है पढ़तो वाले, पढ़तो में जाके मारे पेश करता हमें चार के माना।
ਇਹ ਨੇ ਆਪਣੇ ਪਿਆਰਾ ਰਾਮ ਕੁਰਲਾ ਪਿੰਡ ਮੰਡਵੀ ਤੋਂ, ਜਿਸ ਨੇ ਕਿ ਕਿਹਾ ਕਿ ਸਮਾਜ ਪਿਛਲੇ ਕਾਫੀ ਲੰਮੇ ਸਮੇਂ ਤੋਂ ਇੱਕ ਸੰਤਾਪ ਭੋਗ ਰਿਹਾ ਹੈ, ਜੋ ਤੀਹ ਚੌਵੀ ਸਾਲਾਂ ਤੋਂ ਸਾਡਾ ਪੈਸਾ ਸਮਾਜ ਦਾ ਕੇਸਾਂ 'ਤੇ ਲੜ ਰਿਹਾ ਹੈਗਾ। ਇਸ ਨੇ ਸਾਰੇ ਹੀ ਸਮਾਜ ਨੂੰ ਅਪੀਲ ਕੀਤੀ ਕਿ ਆਪਾਂ ਇਕਜੁੱਟ ਹੋ ਕੇ ਇਹਦਾ ਨਿਪਟਾਰਾ ਕਰੀਏ ਔਰ ਇਸ ਨੇ ਜੋ ਸਾਡੇ ਸਮਾਜ 'ਚ ਇਸ ਤਰ੍ਹਾਂ ਦੇ ਜੋ ਜ਼ਹਿਰ ਘੋਲ ਰਹੇ ਨੇ, ਉਹਨਾਂ ਨੂੰ ਸਖਤ ਸ਼ਬਦਾਂ 'ਚ ਤਾੜਨਾ ਵੀ ਦਿੱਤੀ, ਜਿਵੇਂ ਕਿ ਇਹਨਾਂ ਦਾ। ਇਹਨੇ ਸਾਬਕਾ ਸਰਪੰਚ ਹੰਸਰਾਜ ਜੀ ਥੇ ਬਨੇੜਾ ਤੋਂ, ਜਿਸ ਨੇ ਕਿ ਬਹੁਤ ਹੀ ਵਧੀਆ ਆਪਣੇ ਭਾਸ਼ਣ 'ਚ ਸਮਾਜ ਨੂੰ ਸੁਧਾ ਸੁਝਾਅ ਦਿੱਤਾ ਕਿ ਆਪਾਂ ਕੁਛ ਇਸ ਤਰ੍ਹਾਂ ਦਾ ਕਰੀਏ ਕਿ ਜਿਸ ਨਾਲ ਆਪਣਾ ਸਮਾਜ ਫਿਰ ਤੋਂ ਇਕਜੁੱਟ ਹੋਵੇ। ਆਓ ਕੀ ਕਹਿੰਦੇ ਨੇ, ਇਹਨਾਂ ਦੇ ਵੀ ਵਿਚਾਰ ਸੁਣੀਏ।
कंसीडर कर दो, कोई जरूरी नहीं है। अब भी आपा ने साल हो गए पिछलो पैसा मांगते ने, मारो खाल का पैसा कोई नहीं आए। आपा करा आपन मैनेजमेंट खड़ी, जे के दुश्मने का लड़ना हुआ ना तो आपन मैनेजमेंट जरूरी होगा, पहला आप आप काबू कर लो। अब भी मिनटों ने मैंने बीस साल हो गया, मिनटों में पैसा मारो कोई नहीं आया। काम भी बंदरे रो।
ਤੁਹਾਡਾ ਦਾਸ ਮੇਵਾ ਸਿੰਘ ਪਵਾਰ ਜੀ ਨੇ ਵੀ ਆਪਣੀ ਹਾਜ਼ਰੀ ਲਵਾਈ ਅਤੇ ਸਮਾਜ ਨੂੰ ਔਰ ਜੋ ਉੱਥੇ ਸੰਗਤ ਆਈ ਹੋਈ ਸੀ ਉਸ ਨੂੰ ਅਪੀਲ ਕੀਤੀ ਕਿ ਆਪਾਂ ਪਿਛਲੇ ਲੰਮੇ ਸਮੇਂ ਤੋਂ ਜੋ ਆਪਾਂ ਮੀਟਿੰਗਾਂ ਕਰ ਰਹੇ, ਉਹ ਅਸਫਲ ਹੁੰਦੀਆਂ ਰਹੀਆਂ ਨੇ, ਪਰੰਤੂ ਅੱਜ ਆਪਾਂ ਇੱਥੋਂ ਕੁਛ ਨਾ ਕੁਛ ਫੈਸਲਾ ਕਰਕੇ ਜਾਣਾ ਹੈ। ਔਰ ਸਮਾਜ ਨੂੰ ਔਰ ਉੱਥੇ ਜੋ ਰਾਵੀ ਤੇ ਸਾਡੇ ਲੋਕ ਪਹੁੰਚੇ ਹੋਏ ਸੀ, ਬਜ਼ੁਰਗ ਪਹੁੰਚੇ, ਉਹਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਵੀ ਸਾਨੂੰ ਆਪਣੇ ਸੁਝਾਅ ਦੇ ਕੇ ਇਸ ਫਸ ਫੈਸਲੇ ਨੂੰ ਆਪਾਂ ਨੇੜੇ ਲਾਉਣ ਦੀ ਕੋਸ਼ਿਸ਼ ਕਰੀਏ ਔਰ ਉਹਨਾਂ ਨੇ ਮੰਨਿਆ ਵੀ ਕਿ ਆਪਾਂ ਇਸ ਫੈਸਲੇ ਨੂੰ ਨੇੜੇ ਲਾਈਏ। ਆਓ ਸੁਣਦੇ ਹਾਂ ਇਹ ਵੀ।
मैं सारा आगे बेनती करूं छूं कि आप सारे समझदार छो, सूझवान छो, आज अच्छा को फैसला लेके जाजो, नहीं तो हमने बदनाम ना करके जाजो। आज भी बार बार हमारी पंचायत होती रही थी, वही फैसला फिर लोगों में जइया तो अच्छा फैसला आज हो गया। मैं बेनती करूं कि आज ये फैसला लेके जाओ। धन्यवाद सारे।
ਨਗਰ ਨਿਵਾਸੀ।
ਮੱਲ ਸਿੰਘ ਹਾਂਸਪੁਰਾ ਤੋਂ, ਉਸਨੇ ਆਪਣੇ ਸਮਾਜ ਨੂੰ ਅਪੀਲ ਕੀਤੀ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਕੁਛ ਜਿਹੜੇ ਜਿਨ੍ਹਾਂ ਕੋਲ ਪੈਸਾ ਪਿਆ ਹੈਗਾ, ਉਹਨਾਂ ਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕੀਤੀ ਔਰ ਉਹ ਜੋ ਹਰਿਦੁਆਰ ਦੇ ਮਨ ਮਸਲਾ ਸੀ, ਉਸ ਨੂੰ ਸੁਲਝਾਉਣ ਦੀ ਵੀ ਕੋਸ਼ਿਸ਼ ਕੀਤੀ ਔਰ ਕੁਛ ਹੱਦ ਤੱਕ ਉਹਨਾਂ ਨੇ ਸਮਝਾ ਦਿੱਤਾ ਸੀ, ਪਰ ਕੁਝ ਸਵਾਰਥੀ ਲੋਕਾਂ ਨੇ ਇਸ ਫੈਸਲੇ ਨੂੰ ਨੇਪਰੇ ਨਹੀਂ ਚਾੜ੍ਹਨ ਦਿੱਤਾ। ਆਓ ਕੀ ਕਹਿੰਦੇ ਨੇ ਮੱਲ ਸਿੰਘ ਹੰਸਪੁਰਾ ਜੀ, ਇਹ ਵੀ ਆਪਣੇ ਸ਼ਬਦ ਵਿੱਚ ਆਪਾਂ ਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕੀ ਕਿਹਾ ਸੀ।
ਅਰੇ ਕਹਿ ਘਾਲ ਦਿਆ। ਇਹ ਉਹ ਮੰਨੇ ਆਠ ਬੰਦਾ ਘਾਲੇ ਵਾਸਤੇ ਇੱਕ ਵਿਅਕਤੀ ਵਾਲ ਮਾਰੇ ਕੋਲ ਤਿਆਰ ਹੋਗਾ ਵੀ ਉਹ ਵੀ ਆਠ ਬੰਦਾ ਘਾਲ ਦਿਆ। ਫਿਰ ਭਾਨਾ ਰਾਮ ਜੀ ਹਰੀਕਾ।
ਗੁੱਡੂ ਰਾਮ ਘੱਗਾ ਤੋਂ, ਜੋ ਕਿ ਸਤਾਈ ਤਰੀਕ ਨੂੰ ਜੋ ਪੰਜਾਬ 'ਚ ਇੱਕ ਚੰਦ ਲੋਕਾਂ ਨੇ ਮੀਟਿੰਗ ਕਰਕੇ ਇੱਕ ਢਾਈ ਮੀਟਰ ਦਾ ਸਰੋਪਾ ਪਾਇਆ ਗਿਆ ਸੀ, ਉਸ ਮੀਟਿੰਗ 'ਚ ਇਹ ਆਪਣੇ ਗੁੱਡੂ ਜੀ ਪਹੁੰਚੇ ਸੀ, ਪਰੰਤੂ ਉੱਥੋਂ ਦਾ ਜੋ ਉਸਨੇ ਦੱਸਿਆ ਕਿ ਉਹ ਸਾਰਾ ਰਾਜਨੀਤਿਕ ਸਟੰਟ ਸੀ। ਉਹ ਲੋਕੀ ਇੱਕ ਰਾਜਨੀਤਿਕ ਤੌਰ 'ਤੇ ਆਪਣਾ ਜਿਹੜਾ ਕੰਮ ਹੈ ਉਹ ਕਰ ਰਹੇ ਨੇ, ਕਿਉਂਕਿ ਇੱਕ ਜਿਹੜਾ ਬਲਵਿੰਦਰ ਸਿੰਘ ਢੋਲੀ ਆ, ਉਹ ਇੱਕ ਇਸ ਤਰ੍ਹਾਂ ਦਾ ਝੋਲਾ ਲਈ ਫਿਰਦਾ ਹੈ ਕਿ ਉਸ ਵਿੱਚ ਹਰ ਤਰ੍ਹਾਂ ਦੇ ਉਸ ਕੋਲ ਆਈਟਮ ਹੈ, ਜਿਸ ਤਰ੍ਹਾਂ ਦੇ ਕਿਸੇ ਵੀ ਸ਼ਖਸ ਨੂੰ ਚਾਹੀਦੀ ਹੈ ਉਹ ਦੇਣ ਨੂੰ ਤਿਆਰ ਸੀ। ਕਿਸੇ ਨੂੰ ਆਪਣੇ ਮਹੰਤੀ ਦਿੰਦਾ ਸੀ, ਕਿਸੇ ਨੂੰ ਅਹੁਦੇਦਾਰੀਆਂ ਰਾਜਨੀਤੀ ਦਿੰਦਾ ਸੀ, ਇਹ ਕੁਛ ਵੰਡ ਵੰਡਦਾ ਸੀ। ਇਹ ਕੁਛ ਇਸਨੇ ਸਭ ਕੁਛ ਦੇਖਿਆ ਔਰ ਇੱਥੇ ਬਿਆਨ ਵੀ ਕੀਤਾ ਕਿ ਉਹ ਇਹਨਾਂ ਨੂੰ ਚੰਗਾ ਨਹੀਂ ਲੱਗਿਆ, ਇਸ ਲਈ ਉਹ ਮੁੜ ਮੁੱਖ ਧਾਰਾ 'ਚ ਰਾਵੀ ਸਮਾਜ 'ਚ ਆ ਗਏ ਨੇ। ਆਹ ਕੁਛ ਦੱਸ ਰਹੇ ਨੇ, ਆਪਾਂ ਇਹਨਾਂ ਤੋਂ
ਹੈ। ਬਾਰਾਂ ਚੌਦਾਂ ਬੰਦਾ ਉੱਪਰ ਹੋਈ ਕਮੇਟੀ ਵੀ ਬਾਰਾਂ ਚੌਦਾਂ ਨੀਚੇ ਹੋਈ।
ਸੁਣਦੇ ਹਾਂ।
ਇਹਨੂੰ ਅਸਲ ਇੱਕ ਹੀ ਦੂਜੇ ਕੋਈ ਬੰਦਾ ਜੀ ਜਿਹੜਾ ਪਰ।
ਇਹ ਨੇ ਰਾਂਝਾ ਬਖਸ਼ੀ ਜੀ, ਜਿਸ ਨੇ ਕਿ ਆਪਣੇ ਸ਼ਬਦਾਂ 'ਚ ਜੋ ਪਿੰਡ ਢੱਡਾਂ ਵਿਖੇ ਸਾਡੀ ਇੱਕ ਰਾਵੀ ਤੱਪਾ ਸਮਾਜ ਦੀ ਔਰ ਬਾਬਾ ਰਾਮ ਨਾਲ ਇੱਕ ਮੀਟਿੰਗ ਹੋਈ ਸੀ, ਉਸ 'ਚ ਜੋ ਕੁਛ ਉਸਨੇ ਦੇਖਿਆ ਉਹ ਕੁਛ ਅੱਜ ਇਸ ਸੰਗਤ ਨੂੰ ਦੱਸਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਕਿਵੇਂ ਸਾਡੇ ਪੈਸੇ ਦੀ ਕਿਵੇਂ ਬਰਬਾਦੀ ਕਰ ਰਹੇ ਨੇ, ਕਿ ਲੋਕਾਂ ਨੂੰ ਲਿਆ ਕੇ ਜਦੋਂ ਉਹ ਵਾਪਸ ਜਾਂਦੇ ਨੇ ਤਾਂ ਉਹਨਾਂ ਨੂੰ ਭਾੜਾ ਤੱਕ ਦਿੰਦੇ ਨੇ। ਇਸ ਤਰ੍ਹਾਂ ਸਾਡਾ ਜਿਹੜਾ ਪੈਸਾ ਹੈ ਸਮਾਜ ਦਾ, ਕਿਵੇਂ ਉਹ ਪਾਣੀ ਦੀ ਤਰ੍ਹਾਂ ਰੋੜ ਰਹੇ ਨੇ। ਤੇ ਆਓ ਸੁਣਦੇ ਹਾਂ ਕੀ ਕਹਿ ਰਹੇ ਨੇ ਰਾਂਝਾ ਬਖਸ਼ੀ ਜੀ।
जाऊं तू अपने पैसों के जो खा, अपने पैसों के जो खा। अच्छा शक्करपुरा में जखन तक नहीं जाती है, शक्करपुरा में जखन तक नहीं जाती। मैंने सारो पता है ते मारो ही पैसा, मारो ही रुपया, मारो ही माथो ते मन्ने ही पंजाबी वाले कहते ते कोई अनपढ़ सी, हमें डी सी एस एस पी और रैसी रितैसी जो मामी हमें सारे कहीं जाया जा तमी मने साथ दे दो, तमी मारे बुजुर्ग छो, तमी इकट्ठ कर दो, ई झोली करा तमी रावी तप्पा समाज वाले हम झोली करा रे, झोली करा मेरे घर अगे तमी साथ दे दो, धार्मिक कंड नहीं लगे।
ਇਹ ਇਹਨੇ ਭਾਨਾ ਰਾਮ ਜੀ ਜੋ ਪਿਛਲੀ ਸਤਾਈ ਤਰੀਕ ਨੂੰ ਪੰਜਾਬ ਦੀ ਮੀਟਿੰਗ 'ਚ ਗਏ ਸੀ, ਜੋ ਕੁਛ ਉਸ 'ਤੇ ਦੇਖਿਆ ਇਸ ਨੂੰ ਵੀ ਠੀਕ ਨਹੀਂ ਲੱਗਿਆ। ਇਹ ਮੁੜ ਆਪਣੇ ਰਾਵੀ ਸਮਾਜ ਦੇ ਨਾਲ ਜੁੜਨ ਦੀ ਇਸ ਨੇ ਇੱਥੇ ਕਿਹਾ ਕਿ ਮੈਂ ਰਾਵੀ ਦਾ ਹਾਂ ਤਾਂ ਰਾਵੀ ਦੇ ਨਾਲ ਹੀ ਰਹੂੰਗਾ। ਮੈਨੂੰ ਉੱਥੋਂ ਦੇ ਜਿਹੜੇ ਉਹਨਾਂ ਦੇ ਹਾਲਾਤ ਨੇ ਉਹ ਠੀਕ ਨਹੀਂ ਲੱਗੇ ਅਤੇ ਮੈਂ ਮੁੜ ਮੁੱਖ ਧਾਰਾ 'ਚ ਰਾਵੀ ਦੇ ਨਾਲ ਜੁੜਨ ਦੀ ਉਹਨੇ ਅਪੀਲ ਕੀਤੀ ਕਿ ਮੈਂ ਰਾਵੀ ਦੇ ਨਾਲ ਹਾਂ। ਆਓ ਕੀ ਕਹਿੰਦੇ ਨੇ ਸੁਣੀਏ।
ਨਵੇਂ ਬੰਦਾ ਚੁਣੇ ਜਾਵੇ, ਉਹ ਹਿਸਾਬ ਲੈਵੇ ਜੇ ਕੋਈ ਪੈਸਾ
ਇਹਨੇ ਕ੍ਰਿਸ਼ਨ ਰਾਮ ਜੀ ਜੋ ਪਿੰਡ ਕਾਂਗਥਲੀ ਤੋਂ ਨੇ, ਇਹਨਾਂ ਨੇ ਦੱਸਿਆ ਕਿ ਸਾਡੇ ਜਿਹੜੀਆਂ ਕਮੇਟੀਆਂ ਨੇ ਜਾਂ ਜੋ ਜਿਨ੍ਹਾਂ ਕੋਲ ਪੈਸਾ ਪਿਆ ਉਹ ਕਿੰਨਾ ਹੈ ਔਰ ਕਿਵੇਂ ਉਸ ਪੈਸੇ ਦੀ ਦੁਰਵਰਤੋਂ ਕਰਦੇ ਕਰਦੇ ਅੱਜ ਜਿਵੇਂ ਕਰੋੜਾਂ 'ਚ ਪੈਸਾ ਸੀ ਔਰ ਲੱਖਾਂ 'ਚ ਰਹਿ ਗਿਆ ਹੈਗਾ, ਉਹ ਵੀ ਦਹਾਈ 'ਚ ਰਹਿ ਗਿਆ। ਔਰ ਇਸ ਨੇ ਦੱਸਿਆ, ਆਓ ਸੁਣਦੇ ਹਾਂ ਕਿ ਕਿਵੇਂ ਨਜਾਇਜ਼ ਪੈਸੇ ਦੀ ਵਰਤੋਂ ਕਰ ਰਹੇ ਨੇ। ਜੋ ਦੱਸਿਆ ਉਹਨਾਂ ਨੇ।
ਹੈਗਾ ਵੀ ਸਮਾਜ ਜਿੰਨੇ ਤੋਂ ਵੀ ਚੁਣੋ, ਜਿੰਨੇ ਤੋਂ ਵੀ ਕਹੋ, ਜਿਹਨੇ ਬੰਦਾ ਨਿਯੁਕਤੀ ਲਗਾਓ, ਭਾਵੇਂ ਘਰ ਗੱਲੇ ਆ। ਸਭ ਤੋਂ ਪਹਿਲਾਂ ਮੇਨ ਤੇ ਗੱਲ ਕਰਦਾ ਕਮੇਟੀ ਦਾ। ਜੇ ਅਗਰ ਆਪਾਂ ਕਮੇਟੀ ਨੂੰ ਗੱਲ ਕਰਾਂ ਵੀ ਯਾਰ ਆਪਾਂ ਛੋੜਨੋਂ ਵੀ ਨਹੀਂ, ਗੱਲ ਵੀ ਨਹੀਂ ਕਰਨੀ, ਨਵੇਂ ਬੰਦਾ ਦੇ ਦੇਣਾ, ਮਗਰ ਉਹ ਫਿਰ ਪਤਾ ਗੱਲ ਉੱਤੀ ਅੜ ਜਾਵਾ। ਕਿਉਂਕਿ
ਰਾਮਪਾਲ ਜੀ, ਜਿਸ ਨੂੰ ਕਿ ਇਸ ਕਮੇਟੀ ਨੂੰ ਔਰ ਸਿਹਰਾ ਜਾਂਦਾ ਹੈ ਕਿ ਇਸ ਨੇ ਜੋ ਅੱਜ ਇਸ ਫੈਸਲੇ ਨੂੰ ਨੇਪਰੇ ਚਾੜ੍ਹਨ 'ਚ ਪੂਰਾ ਪੂਰੀ ਕੋਸ਼ਿਸ਼ ਕੀਤੀ ਔਰ ਇਸ ਨੇ ਕਰ ਦਿਖਾਇਆ ਕਿ ਮੁੜ ਤੋਂ ਜੋ ਸਾਡੀ ਕਮੇਟੀ ਹੈ ਉਸ ਨੂੰ ਸਿਲੰਡਰ ਕਰਨ ਦੀ ਅਪੀਲ ਵੀ ਕੀਤੀ। ਆਓ ਸੁਣਦੇ ਹਾਂ ਰਾਮਪਾਲ ਜੀ ਕੀ ਕਹਿ ਰਹੇ ਨੇ।
ਬਦਨਾਮੀ ਦੀ ਵੀ ਤਮੀ ਰੱਜ ਕੇ ਬਦਨਾਮੀ ਕਰਾਈ ਹੈ, ਕੋਈ ਘੱਟ ਨਹੀਂ ਗੁਜ਼ਾਰੀ, ਉਹ ਵੀ ਧਾਰ ਦੇਣ ਹੈ। ਤੀਸਰੀ ਗੱਲ।
ਇਹ ਨੇ ਚੌਦਾਂ ਮੈਂਬਰੀ ਕਮੇਟੀ ਔਰ ਉਹਦੇ ਸਦੱਸਿਆ ਸ਼ਾਮ ਸਿੰਘ ਨੇ ਆਪਣੀ ਟੀਮ ਦੇ ਨਾਲ ਸਮਾਜ ਦੇ ਅੱਗੇ ਸਿਲੰਡਰ ਕੀਤਾ ਕਿ ਅਸੀਂ ਸਮਾਜ ਦੇ ਨਾਲ ਹਾਂ, ਸਮਾਜ ਇਸ ਮੰਦਰ ਨੂੰ ਚਲਾਏ, ਅਸੀਂ ਉਹਨਾਂ ਦੇ ਨਾਲ ਹਾਂ। ਕੀ ਕਹਿ ਰਹੇ ਨੇ, ਆਓ ਸੁਣੀਏ।
ਰਾਵੀ ਨੂੰ ਹੱਕ ਨਹੀਂ ਉਹਦੀ ਖੜੀ ਹੋ ਨਹੀਂ, ਉਹ ਸੰਤਰਾ ਜਾਣਦੇ ਹੋ ਨਹੀਂ ਤਾਂ ਦੂਜੇ ਤੀਜੇ ਲਿਓ ਦੋਨੋਂ ਬਣ ਬਣ ਕੇ ਬੈਠ ਕੇ ਜੇ ਕੋਈ ਰਹਿ ਜਾਵਾ ਤੇ ਮੈਂ ਗੱਲੇ ਜ਼ਿੰਮੇਵਾਰ। ਇਹਨੂੰ ਆਪਣੀ ਫਿਰ ਤਾਰੇ ਰਾਵੀ ਨੂੰ ਕਰ ਤੁਮੇ ਜਿੱਤ ਕੇ ਹੋਤੇ ਹਮੇ ਪਤਾ ਨਹੀਂ ਸੋਚੋ। ਅੱਛੋ ਅਬੇ ਹਮੇਸ਼ਾ ਗੱਲ ਤਾਂ ਕਰਨੀ ਹੈ। कर चले फिदा जानो वतन साथियो, अब तुम्हारे हवाले तुम्हारे मंदिर साथियो, तुम्हारे हवाले तुम्हारे मंदिर।
ਰਾਵੀ ਤੱਪਾ ਬਾਜੀਗਰ ਸਮਾਜ ਏਕਤਾ, ਬਾਜੀਗਰ ਰਾਵੀ ਤੱਪਾ ਸਮਾਜ ਏਕਤਾ, ਬੋਲੇ ਸੋ
ਨਿਹਾਲ। ਲਓ ਜੀ, ਕਾਕਾ ਜੈ ਜੀ, हाँ जी, मैं आ गया। ਕਾਕਾ ਜੈ ਜੀ ਨੇ ਬੇਨਤੀ ਹੈ, ਆ ਜੋ ਵੀ ਆਪਣੋ ਆਪਣੋ ਗੱਲਾਂ ਸ਼ਾਰਟਕਟ ਤੇ ਜ਼ਿਆਦਾ ਇੱਕੋ ਗੱਲ ਕਰ ਸੁਣੋ, ਇੱਕ ਮਿੰਟ, ਜਿਹਨੂੰ ਧਾਰੀ, ਇੱਕ ਮਿੰਟ ਜੀ, ਧਿਆਨ ਦਿਓ, ਉਹਨੇ ਧਾਰ ਲਓ, ਇੱਕ ਮਿੰਟ, ਇੱਕ ਮਿੰਟ ਸੁਣੋ ਜੀ, ਗੱਲਾਂ ਜਿਹੜੀ ਕਰੇ ਵਾਲੀ ਜੀ।
ਨੇ ਆਨੰਦ ਬਖਸ਼ੀ ਜੀ ਪਿੰਡ ਤਾਰਾਂ ਵਾਲੀ ਤੋਂ, ਜਿਸ ਨੇ ਕਿ ਕਿਹਾ ਕਿ ਜੋ ਕਮੇਟੀ ਵਾਲੇ ਨੇ ਜਾਂ ਜਿਨ੍ਹਾਂ ਕੋਲ ਅਹੁਦੇ ਨੇ, ਉਹ ਅਹੁਦੇ ਆਪਣੇ ਪਹਿਲਾਂ ਛੱਡੋ, ਸਮਾਜ ਦੇ ਅੱਗੇ ਸਾਰਿਆਂ ਨੂੰ ਸਰੈਂਡਰ ਕਰੋ। ਕੀ ਪਤਾ ਮੁੜ ਸਮਾਜ ਫਿਰ ਤੋਂ ਇਹਨਾਂ ਨੂੰ ਹੀ ਸੇਵਾ ਦੇ ਦੇ। ਪਹਿਲਾਂ ਆਪਣੇ ਆਪਣੇ ਅਹੁਦੇਦਾਰੀਆਂ ਤਾਂ ਛੱਡੋ, ਕਿਉਂਕਿ ਸਮਾਜ ਇੱਕ ਬਹੁਤ ਹੀ ਵਿਸ਼ਾਲ ਸਮੁੰਦਰ ਹੈ, ਪਤਾ ਨਹੀਂ ਕੀ ਕੁਛ ਬਖਸ਼ਣ ਬਖਸ਼ ਦਿੰਦਾ ਹੈ। ਤਾਂ ਉਸਨੇ ਸਮਾਜ ਨੂੰ ਕਿਹਾ ਕਿ ਸਮਾਜ ਇਕਜੁੱਟ ਹੈ ਔਰ ਸਮਾਜ ਸਭ ਕੁਝ ਦੇਖਦਾ ਹੈ। ਆਓ ਸੁਣਦੇ ਹਾਂ ਕੀ ਕਿਹਾ ਇਹਨਾਂ ਨੇ।
ਆਵਾਜ਼ ਮਾਰ ਕੇ ਕਹਿ ਦੇ, ਕਮ ਸੇ ਕਮ ਪਚਾਸ ਲੱਖ ਰੁਪਏ ਖਰਚਾ ਪੜੇ, ਇਕੱਠੋ ਹੋ ਜਾਵਾ ਪਚਾਸ ਲੱਖ ਰੁਪਏ ਉਹਦੇ ਨਾਮੇ ਪਰ। ਤੇ ਮਾਰ ਦੀ ਧਾਰੇ ਅੱਗੇ ਖੁਆਇਸ਼ ਹੈ ਵੀ ਮਾਰ ਬਜ਼ੁਰਗ ਬਣਾ ਕੇ ਹੀ ਗਏ ਆਗੇ ਆਪਨੇ ਉਹ ਵੀ ਗੱਲ ਕਵੇਂ, ਯਾਰ ਮਾਰ ਬਾਪ ਦਾਦਾ ਆਏ ਤੇ ਯਾਰ ਕਿੰਨਾ ਵਧੀਆ ਮੰਦਰੇ ਸੋਲੂਸ਼ਨ ਕਿੱਥੋਂ। ਤੇ ਜਿੰਨਾ ਮਾਰੀ ਬਰਾਦਰੀ ਵੀ ਪੈਸਾ ਪੜਿਓ ਆ ਨਾ, ਜੋ ਸਾਰੋ ਆ ਜਾਵਾ ਨਾ, ਉਹ ਤਾਂ ਵੀ ਮੰਦਰ ਦਾ ਉਹਨੇ ਚਾਹੇ ਤਾਂ ਬਿਨਾ ਫਾਈਵ ਸਟਾਰ ਹੋਟਲ ਦਾ ਵੀ ਉੱਪਰ ਸੁਵਿਧਾ ਦੇ ਦਿਓ।
ਲਾਸਟ ਦੇ ਵਿੱਚ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਦਿਓ ਕਿ ਪਿੰਡ ਸੱਕਰਪੁਰਾ ਵਿਖੇ ਜੋ ਇੱਕ ਮੀਟਿੰਗ ਹੋਈ ਸੀ, ਉਸ ਦਾ ਜੋ ਰਿਜ਼ਲਟ ਨਿਕਲਿਆ, ਸਿੱਟਾ ਨਿਕਲਿਆ, ਉਹ ਇੱਕ ਸਾਰਥਕ ਸੀ ਔਰ ਇਹਦਾ ਕੀ ਮੈਸੇਜ ਸਮਾਜ ਨੂੰ ਜਾਂਦਾ ਹੈ। ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਬਾਜੀਗਰ ਸਮਾਜ 'ਚ ਸ਼ੇਅਰ ਕਰੋ। ਧੰਨਵਾਦ।